ਸੋ ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ HS ਪਰ ਤੇ ਸਵਾਗਤ ਆ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਰਾਤੀ ਕਾਫੀ ਮੀਂਹ ਪੈ ਗਿਆ ਹੈ। ਤੁਹਾਨੂੰ ਚੈੱਕ ਕਰਾ ਸਕਦੇ, ਤੁਸੀਂ ਚੈੱਕ ਕਰ ਸਕਦੇ ਜੀ ਅੱਜ ਸਵੇਰ ਦਾ ਮੌਸਮ। ਸੋ ਰਾਤੀ ਵੀ ਕਾਫੀ ਮੀਂਹ ਪੈ ਗਿਆ। ਜੈਕੀ ਹੁਣੀ ਆਪਾਂ ਉੱਤੇ ਲੈ ਆਏ। ਆ ਸਤਾ ਰੋਟੀਆਂ ਫੜੀਂ ਯਾਰ। ਜੀ ਗਾਇਸ, ਰੋਟੀਆਂ ਆਪਾਂ ਇੰਨੀਆਂ ਕੁ ਕਰ ਲਈਆਂ, ਆਹ ਰਹਿ ਗਈਆਂ ਵਾ। ਤੇ ਉਹ ਬਹੁਤ ਜ਼ਿਆਦਾ ਤਾਵਲਾ ਹੀ ਆਏ ਪਏ ਆ। ਕੱਢਦੇ ਕੱਢਦੇ, ਰੁਕ ਜਾਓ। ਬਸ ਹੋ ਹੀ ਗਈਆਂ ਵਾ।
ਅੱਧੀ ਰਹਿ ਗਈ, ਇੱਕ ਆਹ ਰਹਿ ਗਈ ਗਾਇਸ।
ਹਾਂਜੀ, ਓਨੀ ਚਿਰ ਗੁਰਤਾਜ ਦੂਜੀਆਂ ਰੋਟੀਆਂ ਕਰਦਾ ਤੇ ਮੈਂ ਮਾੜਾ ਜਿਹਾ ਇੱਧਰ ਲਾਵਾਂ। ਉਹ ਕਿੱਥੇ ਲੱਕੜ ਦਾ? ਜਿੱਥੇ ਰੋਟੀਆਂ ਪਾਈ ਦੀਆਂ।
ਉੱਥੇ ਹੀ ਆ।
ਨਾ ਨਾ, ਆਵੇ।
ਅੱਜ ਤੇ ਨਹੀਂ ਮੀਂਹ ਹੈਗਾ।
ਅੱਜ ਨਹੀਂ, ਮੇਰੇ ਖਿਆਲ ਚ ਤਾਂ ਨਹੀਂ ਹੈਗਾ। ਮੇਰੇ ਖਿਆਲ ਚ ਨਹੀਂ ਹੈਗਾ, ਅੱਜ ਨਹੀਂ ਮੀਂਹ ਹੈਗਾ। ਪਰ ਨਾ ਪਵੇ ਯਾਰ, ਮੀਂਹ ਦਾ ਬਹੁਤ ਜ਼ਿਆਦਾ ਯਾਰ। ਸੱਚੀ ਗੱਲ ਦੋਸਤੋ, ਇੰਨਾ ਜ਼ਿਆਦਾ ਗੰਦ ਮੀਂਹ ਦਾ। ਮੀਂਹ 'ਚ ਜਾਨਵਰ ਸਾਂਭਣਾ ਬਹੁਤ ਜ਼ਿਆਦਾ ਹੀ ਔਖਾ। ਸੋ ਆਪਾਂ ਹੁਣ ਇੱਥੇ ਰੱਖ ਦਈਏ ਇਹਨੂੰ। ਤੂੰ ਰੋਟੀ। ਸੋ ਉਧਰ ਹੀ ਡਾਇਰੈਕਟ ਗਏ। ਸੋ ਨਿੱਕਾ ਨਹੀਂ ਅਜੇ ਨਿਕਲਿਆ, ਚਿੰਕੂ ਮਿੰਕੂ।
ਬਿਮਾਰ ਆ।
ਨਹੀਂ, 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 ਉਹ ਠੰਡ ਲੱਗ ਗਈ ਕੱਲ੍ਹ। ਸੋ ਕੱਲ੍ਹ ਜਿਵੇਂ ਤੁਹਾਨੂੰ ਮੈਂ ਕਹਿਣ ਦਿਆਂ ਹਾਂ ਕਿ ਮੌਸਮ ਉਸ ਹਿਸਾਬ ਨਾਲ ਇਹਨੂੰ ਵੀ ਠੰਡ ਲੱਗ ਗਈ ਹੈ। ਸੋ ਆਓ ਇੱਕ ਵਾਰੀ ਰੋਟੀਆਂ ਪਾਉਂਦੇ ਹਾਂ। ਸੋ ਰੋਟੀ ਇਹਨਾਂ ਨੂੰ ਵੈਸੇ ਪਾਤੀ, ਹੁਣ ਆਪਣਾ ਖਾਣ ਲੱਗ ਪਏ ਆ। ਤੇ ਉਹ ਨਿੱਕਾ ਜਿਹਾ ਆ ਕੇ ਉੱਧਰ ਨੂੰ। ਚੈੱਕ ਕਰ ਸਕਦੇ, ਇਹਨਾਂ ਨੂੰ ਫੀਡ ਪਾਉਂਦੇ ਥੋੜ੍ਹੀ ਦੇਰ ਤੱਕ, ਇੱਕ ਵਾਰੀ ਰੋਟੀ ਖਾ ਲੈਣ।
ਉਨੀ ਦੇਰ ਤੱਕ ਮੈਂ ਫੀਡ ਲਾਵਾਂ।
ਨਹੀਂ, ਨਹੀਂ, ਰੁਕ ਜਾ ਪੁੱਤ, ਫਿਰ ਲਾ ਦੀਂ, ਅਜੇ ਰੁਕ ਜਾ। ਤੋ ਹਾਂਜੀ ਗਾਇਸ, ਆਪਾਂ ਅੱਜ ਟਾਈਲਾਂ ਇਹਨਾਂ ਦੀਆਂ ਕੱਢ ਦੇਣ ਲੱਗੇ ਆਂ, ਕਿਉਂਕਿ ਟਾਈਲਾਂ ਦਾ ਬਹੁਤ ਜ਼ਿਆਦਾ ਕੰਮ ਖਰਾਬ ਆ।
ਸੋ ਟਾਈਲਾਂ ਨਹੀਂ ਵਾਰਾ। ਪਹਿਲਾਂ ਵੀ ਕਮੈਂਟ ਤੇ ਆ ਗਏ ਹੋਏ ਕਿ ਟਾਈਲਾਂ ਨਹੀਂ ਸਹੀ ਰਹਿਣੀਆਂ, ਪਰ ਆਪਾਂ ਮੰਨੀ ਨਹੀਂ। ਚਲੋ ਕੋਈ ਨਾ, ਹੁਣ ਗੁਰਤਾਜ ਤੇ ਮੈਂ ਇੱਕ ਵਾਰੀ ਲਾ ਕੇ ਟਾਈਲਾਂ ਸਾਫ਼ ਕਰਕੇ ਤੁਹਾਨੂੰ ਮਿਲਦੇ ਆਂ। ਸੋ ਅੱਜ ਕੇਜ ਵੀ ਆਪਾਂ ਨੂੰ, ਤੁਹਾਡਾ ਜਿਹੜਾ ਕੇਜ ਉਹ ਖਾਲੀ ਖਾਲੀ ਹੋ ਜਾਊਗਾ, ਕਿਉਂਕਿ ਤੁਹਾਨੂੰ ਪਤਾ ਲੱਗ ਜਾਊਗਾ ਹੁਣ ਅਗਲੇ ਅਗਲੇ ਨਾਲ ਨਾਲ ਸਟੈਪਸ 'ਚ ਕਿ ਵਲੌਗ 'ਚ ਕਿਵੇਂ ਕਿਵੇਂ। ਸੋ ਇਹ ਵੀ ਇੱਕ ਵਾਰੀ ਆਪਾਂ ਸਾਫ਼ ਧੋ ਕੇ ਤੇ ਇਹਦੇ ਵਿੱਚ ਵੇਖੋ ਅੱਜ ਕਿਹਨੂੰ ਵਾੜਦੇ ਆ, ਉਹ ਤੁਹਾਨੂੰ ਵਲੌਗ 'ਚ ਪਤਾ ਲੱਗ ਜਾਊਗਾ, ਤੁਸੀਂ ਚੈੱਕ ਕਰੋਗੇ। ਮਿੱਟੀ ਵੀ ਇੱਥੋਂ ਚੱਕ ਦੇਣ ਲੱਗੇ ਆ, ਇਹ ਤੁਹਾਨੂੰ ਪਤਾ ਲੱਗ ਜੂਗਾ, ਪਰ ਇਹ ਨਹੀਂ ਅਸੀਂ ਹਜੇ ਦੱਸਣਾ ਕਿ ਕਿਉਂ ਚੱਕਣ ਲੱਗੇ ਆ। ਸੋ ਵਲੌਗ ਨਾਲ ਅੱਜ ਲਾਸਟ ਤੱਕ ਤੁਹਾਨੂੰ ਪਤਾ ਲੱਗ ਜੂਗਾ ਕਿ ਇੱਥੋਂ ਮਿੱਟੀ ਵਗੈਰਾ ਤੇ ਉਹ ਕੇਜ ਦੇ ਵਿੱਚੋਂ ਟਾਈਲਾਂ, ਕੇਜ ਕਿਵੇਂ ਸਾਫ਼, ਕਾਹਤੋਂ ਸਾਫ਼ ਹੋ ਗਿਆ ਵਾ, ਇਹ ਸਭ ਤੁਹਾਨੂੰ ਪਤਾ ਲੱਗ ਜੂਗਾ। ਤੇ ਇਹਨੂੰ ਹੁਣ ਆਪਾਂ ਇੱਕ ਵਾਰੀ ਚੱਕਦੇ ਹਾਂ ਤੇ ਦੇਖਦੇ ਹਾਂ ਇਹਦਾ ਕੀ ਹਾਲ ਚਾਲ ਆ ਥੱਲੇ। ਓ ਹੋ ਹੋ ਹੋ, ਇਹ ਮਿੱਟੀ ਦੇ ਗਮਲੇ 'ਚ ਪਾਉਣ ਵਾਲੀ ਨਹੀਂ ਹੈਗੀ।
ਨਹੀਂ, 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 ਰਹਿਣ ਦੇ, ਰਹਿਣ ਦੇ, 2 ਮਿੰਟ ਛੱਡ ਦੇ।
ਐ ਚੱਕਣੀ ਐ।
ਆਹੋ, ਆਹੋ, 2 ਮਿੰਟ।
ਹਾਂਜੀ ਗਾਇਸ, ਇਹ ਆਪਾਂ ਹੁਣ ਪਾ ਦਾਂਗੇ ਆਪਣੇ ਗਮਲਿਆਂ ਦੇ ਵਿੱਚ। ਉਹ ਲੈ ਕਿਤੇ।
ਤੇ ਗਾਇਸ, ਆਹ ਆਪਣਾ ਜੈਕੀ ਆ, ਜੈਕੀ, ਚੀਚੂ ਪੀਚੂ ਪੀਚੂ। ਜੈਕੀ ਨੂੰ ਵੀ ਆਪਾਂ ਸਵੇਰੇ ਬੰਨ੍ਹਤਾ ਸੀ। ਮਿੱਟੀ ਹਰਮਨ ਬ੍ਰੋ ਨੇ ਇੱਥੇ ਰੱਖਤੀ ਆ। ਥੋੜ੍ਹੀ ਜਿਹੀ ਅਜੇ ਪਈ ਆ ਤੇ ਉਹ ਆਪਾਂ ਲੈ ਆਉਂਦੇ ਆ। ਦੇਖੋ, ਇੱਥੇ ਸਾਰਾ ਹੀ ਖਾਲੀ ਹੋ ਗਈ। ਇੱਥੇ ਖੁੱਡਾ ਲੱਗਾ ਹੁੰਦਾ ਸੀ, ਇੱਥੇ ਮਿੱਟੀ ਪਈ ਹੁੰਦੀ ਸੀ। ਇੱਥੇ ਗਾਇਸ ਰੋਟੀਆਂ ਪਾਉਂਦੇ ਆ। ਚਲੋ, ਇਹ ਗਾਇਸ ਤੁਹਾਨੂੰ ਲਾਸਟ ਤੇ ਪਤਾ ਲੱਗ ਜੂਗਾ ਆਪੇ ਹੀ।
ਉਧਰੋਂ ਕਰ ਦੇਣ ਲੱਗਾ, ਸਫਾਈ ਕਰ ਦੇਣ ਲੱਗੇ ਆ।
ਆ ਵੇਖੋ, ਸਾਰਾ ਖਾਲੀ ਖਾਲੀ ਹੋ ਗਿਆ, ਸਾਰਾ ਹੀ ਖਾਲੀ ਖਾਲੀ।
ਤੇ ਇਹ ਵੀ ਅੱਜ ਵਿਹਲਾ ਹੋ ਜਾਊਗਾ। ਸੋ ਇੱਕ ਵਾਰੀ ਸਾਫ਼ ਸਫਾਈ ਕਰਕੇ ਸੋ ਤੁਹਾਨੂੰ। ਸੋ ਹਾਂਜੀ ਗਾਇਸ, ਤੁਸੀਂ ਜਿਵੇਂ ਚੈੱਕ ਕਰ ਸਕਦੇ ਜੇ, ਸਾਰਾ ਟੋਟਲੀ ਸਾਫ਼ ਹੋ ਗਿਆ ਵਾ, ਚੈੱਕ ਕਰ ਸਕਦੇ ਜੇ। ਤੇ ਹੋਰ ਥੋੜ੍ਹੀ ਦੇਰ ਤੱਕ ਤੁਹਾਨੂੰ ਆ ਵੀ ਕੇਜ ਵੀ ਸਾਫ਼ ਹੀ ਮਿਲੂਗਾ। ਕੇਜ ਵੀ ਵਿਖਾ ਦੇ। ਸੋ ਇਹ ਵੀ ਟੋਟਲੀ ਤੁਹਾਨੂੰ ਐਂ ਸਾਫ਼ ਮਿਲ ਜੂ, ਜਿਵੇਂ ਤੂੜੀ ਤਾੜੀ ਪਈ ਵਿੱਚ ਤੇ ਹੋਰ ਵੀ ਚੀਜ਼ਾਂ ਵਾ, ਇਹ ਸਾਰਾ ਟੋਟਲੀ ਸਾਫ਼ ਹੋਊਗਾ। ਤੇ ਵਲੌਗ ਨਾਲ ਜੀ ਗਾਇਸ, ਆਪਣੇ ਚਿਕਸ ਚਲ ਗਏ ਆ, ਤੁਸੀਂ ਚੈੱਕ ਕਰ ਸਕਦੇ। ਸੋ ਸਾਰਾ ਟੋਟਲੀ ਕੋਠਾ ਖਾਲੀ ਹੋ ਗਿਆ ਵਾ। ਸੋ ਆਪਣੇ ਜੈਕੀ, ਸੋ ਤੁਸੀਂ ਚੈੱਕ ਕਰ ਸਕਦੇ। ਸੋ ਇਹ ਆਪਾਂ ਤੁਹਾਨੂੰ ਇੱਕ ਦੱਸਦੇ ਆ ਕਿ ਆਪਣੇ ਚਿਕਸ ਆਪਾਂ ਕਰਤੇ ਆ ਸੇਲ, ਠੀਕ ਆ। ਹੁਣ ਟੋਟਲੀ ਸਫਾਈ ਹੋ ਗਈ ਤੇ ਖੁੱਡਾ ਆਪਣਾ ਹੋ ਗਿਆ ਵਿਹਲਾ। ਇਹ ਆਪਾਂ ਕਰਾਂਗੇ ਜੈਕੀ ਲਈ ਤੇ ਇਹ ਹੁਣ ਇਵੇਂ ਪਿਆ ਰਿਹਾ ਕਰੂਗਾ। ਇਹ 'ਚ ਜੈਕੀ ਤਾੜਾਂਗੇ।
ਸੁੰਨਾ ਸੁੰਨਾ ਹੋ ਗਿਆ ਖੁੱਡਾ, ਕਿ ਇਹਦੇ ਵਿੱਚ ਬੈਠੇ ਹੁੰਦੇ ਸੀ।
ਨੇਬਰ ਦਾ ਵੀ ਇੱਕ ਸੇਮ ਜੈਕੀ ਨਾਲ ਦਾ, ਉਹ ਵੇਖੋ, ਉਹ ਪਹਿਲਾਂ ਹੀ ਆ ਕੇ ਖਲੋ ਜਾਂਦਾ। ਚੈੱਕ ਕਰ ਟੈਸ਼ੂ, ਇਹ ਤੇ ਸੇਮ ਜੈਕੀ ਇੱਕੋ ਬਰੀਡ ਦੇ, ਚੈੱਕ ਕਰ ਲਓ। ਜੈਕੀ ਹੋਣੀ ਉੱਤੇ, ਜੈਕੀ ਉਹਨਾਂ ਦੀ, ਉਹਨੂੰ ਵੀ ਪਤਾ ਹੈ। ਖਾ ਲਈ ਹੁਣ, ਹੁਣ ਚੱਲਾ। ਓਕੇ, ਬਾਏ ਬਾਏ ਟੈਸ਼ੂ ਓਏ। ਹਾਂਜੀ, ਹੁਣ ਇਹ ਵੀ ਤੁਹਾਨੂੰ ਵਲੌਗ ਦੇ ਵਿੱਚ ਵਿਖਿਆ ਕਰੂਗਾ। ਇਹ ਆਪਣਾ ਰਾਜਾ ਵੀਰ ਨਵਾਂ ਲੈ ਕੇ ਆਇਆ ਵਾ, ਪਮੇਰੀਅਨ ਡੌਗ ਆ। ਸੋ ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਆਪਾਂ ਇਹਦਾ ਕੀ ਨਾਂ ਰੱਖੀਏ। ਚੈੱਕ ਕਰ ਸਕਦੇ, ਮੇਰੇ ਖਿਆਲ 'ਚ ਮੇ ਬੀ ਇਹ 1 ਕੁ ਮੰਥ ਦਾ ਹੈ। ਹੈਂ ਸਰਤਾਜ, 1 ਕੁ ਮੰਥ ਦਾ ਤਾਂ ਲੱਗਦਾ ਹੀ ਆ। ਹਾਂਜੀ ਗਾਇਸ, ਅੱਜ ਦੀ ਵੀਡੀਓ ਸੀ ਆਪਣੀ ਪ੍ਰੈਂਕ ਵੀਡੀਓ ਤੇ ਆਪਣਾ ਪ੍ਰੈਂਕ ਇਹ ਹੀ।
तो लगा मेरा मजाक।
ਚਿਕਸ। ਸੋ ਕੇਜ ਤੇ ਆਪਾਂ ਵਾਸ਼ ਕਰ ਗਿਆ ਸੀ ਕਰੀ ਤੇ ਉਹ ਹੁਣ ਫਿਰ ਤੂੜੀ ਉਵੇਂ ਸੁੱਟਤੀ ਆ। ਸੋ ਕੇਜ ਦੇ ਵਿੱਚ ਤੇ ਅੱਜ ਜੈਕੀ ਹੋਣੀ ਰਹੇ ਆ। ਉਹ ਪਤਾ ਨਹੀਂ ਕੀ ਖਾਈ ਜਾਂਦੇ ਆ। ਸੋ ਕੱਲ੍ਹ ਆਪਣਾ ਕੇਜ ਫੇਰ ਉੱਥੇ ਹੀ ਚੱਲ ਜੂਗਾ, ਕਿਉਂਕਿ ਇੱਥੇ ਨਹੀਂ, ਇੱਥੇ ਤਾਂ ਆਪਾਂ, ਕਿਉਂਕਿ ਆਪਾਂ ਨੂੰ ਥੋੜ੍ਹੀ ਨਾ। ਹਾਂਜੀ ਗਾਇਸ, ਕੱਲ੍ਹ ਮਿਲਾਂਗੇ ਫੇਰ ਤੁਹਾਨੂੰ ਨਵੇਂ ਵਲੌਗ ਨਾਲ, ਨਵੀਂ ਕੋਈ ਟ੍ਰਿਕ ਵਗੈਰਾ ਜਾਂ ਕੋਈ ਨਵਾਂ ਕੁਛ ਲੈ ਕੇ। ਤੇ ਅੱਜ ਦਾ ਵਲੌਗ ਆਪਣਾ ਇੱਥੇ ਸਮਾਪਤ ਹੁੰਦਾ ਵਾ। ਤੇ ਤੁਸੀਂ ਵੀ ਵਲੌਗ ਨਾਲ ਬਣੇ ਰਿਹਾ ਕਰੋ। ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਜਿੰਨੇ ਆਪਣੇ ਵਿਊ ਹੋ ਜਾਂਦੇ ਹੁਣ ਤੇ ਉਨੇ ਆਪਣੇ ਸਬਸਕ੍ਰਾਈਬਰ ਨਹੀਂ ਅਜੇ ਹੈਗੇ। ਸੋ ਪਲੀਜ਼ ਜਲਦੀ ਤੋਂ ਜਲਦੀ 200 ਸਬਸਕ੍ਰਾਈਬਰ ਤੇ ਜ਼ਰੂਰ ਕਰੋ। ਤੇ ਕੱਲ੍ਹ ਫੇਰ ਮਿਲਾਂਗੇ ਨਵੇਂ ਵਲੌਗ ਨਾਲ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।